ਦੋਸਤੋ, ਜਦੋਂ ਕਿਸਾਨ ਨਾ ਝੋਨਾ ਲਾ ਲੈਂਦਾ ਹੈ ਖੇਤ ਦੇ ਵਿੱਚ, ਤੇ ਲਾਇਆ ਹੋਇਆ ਝੋਨਾ ਜਦੋਂ ਹਫਤਾ ਹਫਤਾ 10-10 ਦਿਨ ਚੱਲਦਾ ਹੀ ਨਹੀਂ ਹੈਗਾ, ਉਹਦੀ ਗਰੋਥ ਨਹੀਂ ਹੁੰਦੀ, ਵੱਧਦਾ ਹੀ ਨਹੀਂ ਹੈਗਾ ਉਹ, ਤਾਂ ਉਹ ਕਿਸਾਨ ਦੇ ਸਿਰ ਦੀ ਪੀੜ ਬਣ ਜਾਂਦਾ ਹੈ। ਤੋ ਉਹਦੇ ਵਾਸਤੇ ਵੈਸੇ ਤਾਂ ਮਾਰਕੀਟ ਦੇ ਵਿੱਚ ਬਹੁਤ ਸਾਰੇ ਕੈਮੀਕਲ ਵਾਲੇ ਪ੍ਰੋਡਕਟ ਹੈਗੇ ਆ, ਗਰੋਥ ਪ੍ਰਮੋਟਰ ਹੈ ਬਹੁਤ ਸਾਰੇ, ਬਹੁਤ ਸਾਰੀ ਫੰਗਸ ਦਵਾਈਆਂ ਜਿਨ੍ਹਾਂ ਨਾਲ ਗਰੋਥ ਨੂੰ ਵਧਾਇਆ ਜਾ ਸਕਦਾ ਹੈ। ਪਰ ਇੱਕ ਨਵੇਕਲੀ ਗੱਲ ਪਿੱਛੇ ਜੇ ਨਿਕਲ ਕੇ ਆਈ ਹੈ ਵੀ ਜੇ ਤੁਸੀਂ ਇਹਨਾਂ ਗਰੋਥ ਪ੍ਰਮੋਟਰਾਂ, ਕੈਮੀਕਲਾਂ ਦੀ ਥਾਂ ਤੇ ਸਰੋਂ ਦੇ ਤੇਲ ਦੀ ਵਰਤੋਂ ਕਰੋ ਨਾ, ਉਹ ਇਹਨਾਂ ਨਾਲੋਂ ਕਿਤੇ ਵਧੀਆ ਰਿਜ਼ਲਟ ਦਿੰਦਾ ਹੈ। ਤੇ ਜਿਹੜੇ ਕਿਸਾਨਾਂ ਨੇ ਸਰੋਂ ਦੇ ਤੇਲ ਦੀ ਵਰਤੋਂ ਕੀਤੀ ਹੈ ਝੋਨੇ ਦੀ ਗਰੋਥ ਵਾਸਤੇ, ਉਹਨਾਂ ਦੇ ਕਮੈਂਟ ਜਿਹੜੇ ਆ, ਉਹਨਾਂ ਦਾ ਕਹਿਣਾ ਜਿਹੜਾ ਉਹ ਬਾਕਮਾਲ ਹੈ। ਉਹਨਾਂ ਕਿਸਾਨਾਂ ਨੂੰ ਬਹੁਤ ਵਧੀਆ ਰਿਜ਼ਲਟ ਮਿਲੇ ਆ ਸਰੋਂ ਦੇ ਤੇਲ ਦੇ। ਹੁਣ ਸਰੋਂ ਦਾ ਤੇਲ ਝੋਨੇ ਦੇ ਵਿੱਚ ਪਾ ਦੇਣਾ, ਇਹ ਗੱਲ ਸੁਣਨ ਦੇ ਵਿੱਚ ਬੜੀ ਜੱਗੋਂ ਤੇਰਵੀਂ ਜੀ ਲੱਗਦੀ ਹੈ ਵੀ ਯਾਰ ਸਰੋਂ ਦਾ ਤੇਲ ਪਾ ਕੇ ਕਿਤੇ ਐਵੇਂ ਝੋਨਾ ਖਰਾਬ ਨਾ ਹੋ ਜੇ, ਜਾਂ ਐਵੇਂ ਜਬਲੀਆਂ ਜੀ ਮਾਰੀ ਜਾਂਦੇ ਆ ਲੋਕ, ਹਨਾ, ਇਹ ਨਵੀਂ ਗੱਲ ਆ ਗਈ, ਵਿਸ਼ਵਾਸ ਜਾਂ ਨਹੀਂ ਕਰਦੇ। ਪਰ ਅਸਲ ਦੇ ਵਿੱਚ ਇਹਦੇ ਰਿਜ਼ਲਟ ਬੋਲਦੇ ਐ। ਇਹ ਜਿਹੜਾ ਫਾਰਮੂਲਾ ਮੈਂ ਤੁਹਾਨੂੰ ਦੱਸਣ ਜਾ ਰਿਹਾ ਨਾ, ਇਹ ਸਾਡੇ ਕਈ ਮਿੱਤਰਾਂ ਨੇ ਕਰਕੇ ਦੇਖਿਆ ਪਿਛਲੇ ਕਈ ਸਾਲਾਂ ਤੋਂ, ਇਹ ਤਾਂ ਤੁਹਾਨੂੰ ਦੱਸ ਰਹੇ ਹਾਂ ਤੇ ਇਹਦਾ ਬਹੁਤ ਵਧੀਆ ਰਿਜ਼ਲਟ ਨਿਕਲ ਕੇ ਆਉਂਦਾ ਹੈ। ਦੋਸਤੋ, ਸਾਡਾ ਮੋਟਿਵ ਜਿਹੜਾ ਹੈ ਨਾ, ਉਹ ਕਿਸਾਨ ਦਾ, ਆਪਣੇ ਭਰਾਵਾਂ ਦਾ, ਜ਼ਿਮੀਂਦਾਰਾਂ ਦਾ ਵੱਧ ਤੋਂ ਵੱਧ ਫਾਇਦਾ ਕਰਨਾ ਹੈ, ਕਿਉਂਕਿ ਆਪਾਂ ਨਾ ਝੋਨਾ ਵੱਢਣ ਤੋਂ ਬਾਅਦ ਜਿਹੜੀ ਪਰਾਲੀ ਹੈ ਉਹ ਵਿੱਚ ਵਾਹੁੰਦੇ ਨਹੀਂ ਹੈਗੇ, ਨਾ ਆਪਾਂ ਰੂੜੀ ਦੀ ਖਾਦ ਪਾਉਂਦੇ ਆ, ਉਲਟਾ ਅਸੀਂ ਆਪਣੀ ਜ਼ਮੀਨ ਨੂੰ ਚੂਸ ਰਹੇ ਹਾਂ ਤੇ ਦੂਜਾ ਇਹਦੀ ਹਿੱਕ ਸਾੜ ਦਿੰਦੇ ਹਾਂ ਆਪਣੀ ਜ਼ਮੀਨ ਦੀ ਆਪਾਂ ਅੱਗ ਲਾ ਕੇ। ਪਰ ਸਾਨੂੰ ਪਤਾ ਹੈ ਵੀ ਇਹਦਾ ਹੋਰ ਕੋਈ ਬਦਲ ਨਹੀਂ ਹੈਗਾ। ਜੇ ਆਪਾਂ ਕਣਕ ਦਾ ਜਿਹੜਾ ਨਾੜ ਹੈ ਉਹ ਵੀ ਵਿੱਚ ਵਾਹ ਦਈਏ ਤਾਂ ਆਪਣਾ ਤੂੜੀ ਬਿਨਾਂ ਵੀ ਨਹੀਂ ਸਰਦਾ ਹੈਗਾ। ਜੇ ਪਰਾਲੀ ਨੂੰ ਆਪਾਂ ਕਹੀਏ ਵਿੱਚ ਵਾਹ ਦਈਏ ਤਾਂ ਉਹ ਵਾਹੀ ਨਹੀਂ ਜਾਂਦੀ ਹੈਗੀ, ਉਹਦੇ ਵਾਸਤੇ ਖਰਚਾ ਬਹੁਤਾ ਜ਼ਿਆਦਾ ਹੋ ਜਾਂਦਾ ਹੈ। ਅਸੀਂ ਇਸ ਗੱਲ ਨੂੰ ਬਾਖੂਬੀ ਸਮਝਦੇ ਹਾਂ। ਇਸੇ ਕਰਕੇ ਮੈਂ ਤੁਹਾਨੂੰ ਇੱਕ ਗਰੋਥ ਪ੍ਰਮੋਟਰ ਜਿਹੜਾ ਬਿਲਕੁਲ ਚੂਸੀ ਹੋਈ ਜ਼ਮੀਨ ਦੇ ਵਿੱਚ ਵੀ ਤੁਸੀਂ ਪਾ ਦੋਗੇ, ਜਮਾਂ ਥੋੜੇ ਜਿਹੇ ਪੈਸਿਆਂ ਦੇ ਵਿੱਚ ਹੱਲ ਹੋ ਜਾਊਗਾ, ਉਹ ਦੱਸਣ ਜਾ ਰਿਹਾ। ਆ ਜਿਹੜੀ ਤੁਸੀਂ ਸਕਰੀਨ ਤੇ ਦੇਖ ਰਹੇ ਹੋ ਨਾ ਝੋਨੇ ਦੀ ਕਿਸਮ, ਆ 110 ਹੈ। ਤੇ ਤੁਹਾਨੂੰ ਪਤਾ ਹੋਏਗਾ ਕਿਸਾਨ ਵੀਰੋ ਵੀ ਇਹ ਜਿਹੜੀ ਫਸਲ ਹੈ, ਇਹ ਜਿਹੜੀ ਕਿਸਮ ਹੈ, ਇਹ ਅੜ ਜਾਂਦੀ ਹੈ, ਇਹ ਗਰੋਥ ਨਹੀਂ ਕਰਦੀ ਹੈਗੀ। ਇਹਦੇ ਵਿੱਚ ਪਿਛਲੇ 10-15 ਦਿਨਾਂ ਤੋਂ ਸਰੋਂ ਦਾ ਤੇਲ ਵਰਤਿਆ ਗਿਆ ਤੇ ਤੁਸੀਂ ਇਹਦੀ ਗਰੋਥ ਦੇਖ ਸਕਦੇ ਹੋ। ਕਈ ਕਿਸਾਨ ਭਰਾਵਾਂ ਦੇ ਡਾਟ ਵੀ ਰਹਿੰਦੇ ਆ, ਉਹ ਸਾਰੇ ਡਾਟ ਮੈਂ ਕਲੀਅਰ ਕਰੂੰਗਾ ਇਸ ਵੀਡੀਓ ਦੇ ਵਿੱਚ। ਅਸਲ ਦੇ ਵਿੱਚ ਨਾ ਜਿਹੜਾ ਸਰੋਂ ਦਾ ਤੇਲ ਹੈ ਉਹ ਮਾਈਸੀਲੀਅਮ ਫੰਗਸ ਨੂੰ ਇੰਨਾ ਕੁ ਐਕਟੀਵੇਟ ਕਰ ਦਿੰਦਾ ਹੈ ਝੋਨੇ ਦੇ ਵਿੱਚ ਵੀ ਸਾਡਾ ਝੋਨਾ ਪੂਰਾ ਗਰੋਥ ਕਰਨ ਲੱਗ ਜਾਂਦਾ, ਉਹ ਕਦੇ ਵੀ ਰੁਕਦਾ ਨਹੀਂ ਹੈਗਾ। ਤੁਹਾਡੀ ਜ਼ਮੀਨ ਇੰਨੀ ਕੁ ਚਾਰਜ ਹੋ ਜਾਂਦੀ ਹੈ ਇਹਦੇ ਨਾਲ ਵੀ ਜਿਵੇਂ ਛੱਪੜ ਵਾਲਾ ਪਾਣੀ ਨਹੀਂ ਲੱਗਿਆ ਹੁੰਦਾ ਕਈ ਵਾਰੀ ਕਾਲਾ ਕਾਲਾ ਜਿਹਾ, ਜਾਂ ਆਪਾਂ ਕਹਿ ਦਿੰਦੇ ਆ ਵੀ ਪਿੰਡ 'ਚ ਕੋਈ ਨਿਆਈ ਵਾਲੀ ਜ਼ਮੀਨ ਹੁੰਦੀ ਹੈ ਉਹ ਬੜੀ ਫਰਟਾਈਲ ਹੁੰਦੀ ਹੈ, ਉਸ ਤਰ੍ਹਾਂ ਦਾ ਕਰੰਟ ਤੁਹਾਡੀ ਜ਼ਮੀਨ ਦੇ ਵਿੱਚ ਪੈਦਾ ਹੋ ਜਾਂਦਾ ਹੈ। ਅੱਛਾ, ਇੱਕ ਚੀਜ਼ ਹੋਰ ਸਮਝ ਲਿਓ ਇੱਥੇ ਇਹ ਜਿਹੜੀ ਮਾਈਸੀਲੀਅਮ ਫੰਗਸ ਹੈ ਨਾ, ਇਹਨੂੰ ਐਕਟੀਵੇਟ ਕਰਨ ਤੋਂ ਬਾਅਦ ਸਰੋਂ ਦਾ ਤੇਲ ਜਿਹੜਾ ਹੈ, ਇਹ 10 ਕੁ ਦਿਨ ਵਾਸਤੇ ਹੀ ਕੰਮ ਕਰਦਾ ਹੈ। ਇਹ ਨਾ ਸਮਝਿਓ ਵੀ ਇੱਕ ਵਾਰ ਪਾਤਾ ਤੇ ਆਪਾਂ ਸਪਰੇਅ ਕਰਤੀ ਵੀ ਹੁਣ ਮੁੜ ਕੇ ਹੁਣ 2-3 ਸਾਲ ਲੋੜ ਹੀ ਨਹੀਂ ਹੈਗੀ, ਇਦਾਂ ਦਾ ਬਿਲਕੁਲ ਵੀ ਨਹੀਂ ਹੋਏਗਾ। ਇਹਦੇ ਨਾਲ ਹੋਏਗਾ ਕੀ, ਇਹ ਜਿਹੜੇ ਸਰੋਂ ਦਾ ਤੇਲ ਹੈ ਨਾ, ਇਹ ਮਾਈਸੀਲੀਅਮ ਫੰਗਸ ਜਿਹੜੀ ਹੈ, ਤੁਹਾਡੀ ਜ਼ਮੀਨ ਦੇ ਵਿੱਚ ਜਿੰਨੇ ਵੀ ਤੱਤ ਪਏ ਹੈ, ਅਨਯੂਜ਼ਡ ਤੱਤ ਹੈ, ਤੁਸੀਂ ਪਹਿਲਾਂ ਦਵਾਈਆਂ ਬੂਟੀਆਂ ਪਾਈਆਂ, ਉਹ ਸਾਰਾ ਕੁਝ ਇਕੱਠਾ ਕਰਕੇ ਤੁਹਾਡੇ ਝੋਨੇ ਨੂੰ ਲਾ ਦਿੰਦੀ ਹੈ। ਫੇਰ ਚਾਹੇ ਉਹ ਤੱਤ ਜਿਹੜੇ ਹੈ ਉਹ 2 ਸਾਲ ਪਹਿਲਾਂ ਦੇ ਤੁਹਾਡੀ ਜ਼ਮੀਨ ਦੇ ਵਿੱਚ ਪਏ ਹੋਣ। ਇਹ ਤਜਰਬਾ ਜੇ ਤੁਸੀਂ ਕਰ ਲਓਗੇ ਨਾ, ਇਹ ਤਕਰੀਬਨ 1.5 ਲੀਟਰ ਤੇਲ 1 ਕਿੱਲੇ ਨੂੰ ਲੱਗਦਾ ਹੁੰਦਾ, 1 ਏਕੜ ਨੂੰ, ਜਾਣੀ ਕਿ 4.75 ਵਿੱਘਿਆਂ ਨੂੰ। ਇਹਦੇ ਮੁਕਾਬਲੇ ਦੇ ਵਿੱਚ ਜੇ ਤੁਸੀਂ ਦੂਜੇ ਪਾਸੇ 1 ਏਕੜ ਦੇ ਵਿੱਚ 5 ਤੋਂ 7 ਹਜ਼ਾਰ ਦਾ ਕੈਮੀਕਲ ਰਸਾਇਣ ਲਿਆ ਕੇ ਪਾ ਦੋ, ਤਾਂ ਵੀ ਤੁਹਾਨੂੰ ਇੰਨੇ ਵਧੀਆ ਰਿਜ਼ਲਟ ਨਹੀਂ ਮਿਲਣਗੇ ਜਿੰਨਾ 1.5 ਕੁ ਲੀਟਰ ਸਰੋਂ ਦਾ ਤੇਲ ਵਧੀਆ ਰਿਜ਼ਲਟ ਦਊਗਾ। ਕਈ ਵਾਰ ਨਾ ਸਾਡੇ ਵੀਰ ਇਹ ਡਾਊਟ ਕਰਦੇ ਆ ਵੀ ਇਦਾਂ ਝੋਨਾ ਸੜ ਜਾਏਗਾ, ਖਰਾਬ ਹੋ ਜਾਏਗਾ। ਬਿਲਕੁਲ ਵੀ ਖਰਾਬ ਨਹੀਂ ਹੋਏਗਾ, ਤੁਸੀਂ ਜਿੰਨੀ ਮਰਜ਼ੀ ਤੇਲ ਦੀ ਵਰਤੋਂ ਕਰ ਸਕਦੇ ਹੋ, ਪਰ 1.5 ਲੀਟਰ ਬਹੁਤ ਹੁੰਦਾ ਹੈ। ਇਸ ਤੋਂ ਜ਼ਿਆਦਾ ਕਰੋਗੇ ਤਾਂ ਉਹ ਖਰਾਬ ਹੀ ਜਾਏਗਾ, ਵੇਸਟ ਜਾਏਗਾ, ਪਰ ਤੁਹਾਡੀ ਫਸਲ ਨੂੰ ਨੁਕਸਾਨ ਕੋਈ ਨਹੀਂ ਹੋਏਗਾ। ਤੇ ਇੱਕ ਗੱਲ ਤੁਸੀਂ ਧਿਆਨ ਦੇ ਵਿੱਚ ਰੱਖਣੀ ਹੈ ਵੀ ਇਹ ਜਿਹੜੀ ਤੁਸੀਂ ਸਰੋਂ ਦੇ ਤੇਲ ਦੀ ਵਰਤੋਂ ਹੈ ਨਾ, ਇਹ ਝੋਨਾ ਲਾਣ ਤੋਂ 20 ਦਿਨਾਂ ਤੋਂ ਲੈ ਕੇ 30 ਦਿਨਾਂ ਦੇ ਵਿੱਚ ਵਿੱਚ ਕਰਨੀ ਹੈ, ਉਸ ਤੋਂ ਬਾਅਦ ਨਹੀਂ ਕਰਨੀ, ਫਿਰ ਇਹ ਪੱਤਿਆਂ ਨੂੰ ਨੁਕਸਾਨ ਕਰਦਾ ਹੈ, ਪੱਤਿਆਂ ਤੇ ਡਿੱਗ ਕੇ। ਹੁਣ ਗੱਲ ਕਰਦੇ ਆਂ ਵੀ ਇਹ ਆਪਾਂ ਪਾਉਣਾ ਕਿਵੇਂ ਹੈ ਸਰੋਂ ਦਾ ਤੇਲ। ਤੁਸੀਂ ਸਰੋਂ ਦੇ ਤੇਲ ਨੂੰ ਨਾ ਰੇਤਲੀ ਜਿਹੀ ਮਿੱਟੀ ਦੇ ਵਿੱਚ ਰਲਾ ਲੈਣਾ ਹੈ, 1.5 ਲੀਟਰ ਤੇਲ ਨੂੰ 1 ਏਕੜ ਵਾਸਤੇ। ਉਸ ਤੋਂ ਬਾਅਦ ਉਸ ਨੂੰ ਚਾਹੇ ਤੁਸੀਂ ਫਿਰ ਯੂਰੀਏ ਦੇ ਵਿੱਚ ਮਿਕਸ ਕਰ ਲਓ ਜਾਂ ਫਿਰ ਮਿੱਟੀ ਦਾ ਹੀ ਸਿੱਧਾ ਇਦਾਂ ਹੀ ਛੱਟਾ ਦੇ ਦਿਓ। ਇਸ ਤਰੀਕੇ ਨਾਲ ਤੁਸੀਂ ਇਹਦੀ ਵਰਤੋਂ ਕਰਨੀ ਹੈ ਤੇ ਰਿਜ਼ਲਟ ਤੁਹਾਨੂੰ ਇਹਦਾ ਬਾ ਕਮਾਲ ਮਿਲੂਗਾ। ਇਹਦੇ ਤੇ ਬਕਾਇਦਾ ਰਿਸਰਚ ਹੋਈ ਹੋਈ ਹੈ, ਇਹ ਗੱਲ ਅਸੀਂ ਐਵੇਂ ਨਹੀਂ ਕਹਿ ਰਹੇ ਹੈਗੇ। ਅੱਛਾ, ਫਿਰ ਕੱਲਾ ਇਹ ਨਹੀਂ ਵੀ ਆਪਾਂ ਸਰੋਂ ਦੇ ਤੇਲ ਦੀ ਵਰਤੋਂ ਕਰ ਲਈ ਵੀ ਹੁਣ ਹੱਥ ਤੇ ਹੱਥ ਰੱਖ ਕੇ ਬਹਿ ਜਾਣਾ, ਇਦਾਂ ਨਹੀਂ। ਹੋਰ ਵੀ ਛੋਟੀ ਮੋਟੀ ਜਿਹੜੀ ਚੀਜ਼ਾਂ ਹੈਗੀਆਂ ਜਿਨ੍ਹਾਂ ਦੇ ਆਪਾਂ ਅੱਗੇ ਵੀ ਧਿਆਨ ਰੱਖਦੇ ਆਂ, ਉਹ ਸਾਰਾ ਤੁਹਾਨੂੰ ਕਰਨਾ ਹੀ ਪਏਗਾ, ਪਰ ਤੁਹਾਨੂੰ ਰਿਜ਼ਲਟ ਇਹਦੇ ਪਹਿਲਾਂ ਨਾਲੋਂ ਦੁੱਗਣੇ ਤਿੱਗਣੇ ਨਿਕਲ ਕੇ ਆਉਣਗੇ। ਸੋ ਦੋਸਤੋ, ਇਹ ਨਵਾਂ ਤਜਰਬਾ ਸੁਣ ਕੇ ਤੁਹਾਨੂੰ ਕਿਵੇਂ ਦਾ ਲੱਗਿਆ? ਤੁਹਾਡੇ ਚੋਂ ਕਿਹਨੇ ਕਿਹਨੇ ਪਹਿਲਾਂ ਇਹ ਤਜਰਬਾ ਕੀਤਾ ਹੋਇਆ ਹੈ, ਉਹ ਬੰਦੇ ਕਮੈਂਟ ਜ਼ਰੂਰ ਕਰਿਓ। ਤੇ ਬਾਕੀ ਹੋਰ ਇਦਾਂ ਦੀ ਵੀਡੀਓ ਦੇਖਣ ਵਾਸਤੇ ਸਾਡਾ channel Sardar on tour subscribe ਕਰ ਲਿਓ। ਇਦਾਂ ਦਾ ਹੀ ਬਹੁਤ ਸਾਰਾ ਕੰਟੈਂਟ ਔਨ the ਵੇ ਹੈ। ਸਤਿ ਸ਼੍ਰੀ ਅਕਾਲ ਦੋਸਤੋ।